ਇਹ ਬਾਈ ਸੁਸਾਈਡ ਪੁਆਇੰਟ ਤੇ ਖੜ ਕੇ ਮੌਤ ਨੂੰ ਚਕਮਾ ਦੇਣ ਦਿਆ।
ਬਾਂਦਰ ਹੀ ਇੱਧਰ ਆਇਆ ਸ਼ਦਾਈ ਹੈ।
ਇਹ ਆ ਗਿਆ ਬਾਈ ਆਪਣਾ ਕੈਲੀਫੋਰਨੀਆ ਵਾਲਾ ਪੁੱਲ। ਯਾਰ, ਆਹ ਜਿਹੜਾ ਦਿਖਣ ਦਿਆ ਸਾਰਾ ਮਿੰਨੀ ਗੋਆ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੁਸੀਂ ਸਾਰੇ ਵਧੀਆ ਹੋਗੇ। ਤੇ ਮੈਂ ਕੱਲ ਰਾਤ ਦਾ ਹੀ ਪਠਾਨਕੋਟ ਆਇਆ ਸੀ ਭੂਆ ਕੋਲੇ ਤੇ ਹੁਣ ਰਾਤ ਰਹੇ ਤੇ ਸਵੇਰ ਹੋਈ ਹੈ ਤੇ ਅੱਜ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਆਪਣੇ ਪੰਜਾਬ ਵਿੱਚ ਅਮਰੀਕਾ ਵਾਲਾ ਪੁੱਲ ਆ। ਹਾਂਜੀ, ਤੁਸੀਂ ਸਹੀ ਸੁਣਦੇ, ਅਮਰੀਕਾ ਵਾਲਾ ਪੁੱਲ ਦਿਖਾਉਣ ਜਾ ਰਹੇ ਹਾਂ ਤੇ ਹੋਰ ਵੀ ਪੰਜਾਬ ਦੇ ਇਹੋ ਜਿਹੀਆਂ ਜਗ੍ਹਾਵਾਂ ਜਿਹੜੀਆਂ ਤੁਸੀਂ ਨਹੀਂ ਕਦੇ ਵੇਖੀਆਂ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਸੋ ਕਰਦੇ ਹਾਂ ਵਲੌਗ ਨੂੰ ਸਟਾਰਟ, ਫਟਾਫਟ ਚੱਲਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਏ ਹੋਏ ਆ ਗੁਰਦੁਆਰਾ ਸਾਹਿਬ ਬਾੜ ਸਾਹਿਬ ਤੇ ਸਫ਼ਰ ਥੋੜਾ ਲੰਬਾ ਸੀ, ਇਸ ਲਈ ਅਸੀਂ ਸੋਚਿਆ ਥੋੜਾ ਮੱਥਾ ਟੇਕ ਕੇ ਚੱਲਦੇ ਹਾਂ। ਤੇ ਇਹ ਗੁਰਦੁਆਰਾ ਜਿਹੜਾ ਬਾੜ ਸਾਹਿਬ ਆ, ਇੱਥੇ ਕਿ ਸ਼੍ਰੀ ਗੁਰੂ ਨਾਨਕ ਜੀ ਦੇ ਸੁਪੁੱਤਰ ਵੱਡੇ ਬਾਬਾ ਸ਼੍ਰੀ ਚੰਦ ਜੀ ਨੇ ਤਪੱਸਿਆ ਕੀਤੀ ਸੀ, ਕੜੀ ਤਪੱਸਿਆ, ਬਾਹਠ ਸਾਲ ਤਪੱਸਿਆ ਕੀਤੀ ਸੀ, ਤਾਂ ਕਰਕੇ ਇਸ ਗੁਰਦੁਆਰੇ ਦਾ ਨਾਮ ਬਾੜ ਸ਼੍ਰੀ ਬਾੜ ਸਾਹਿਬ ਗੁਰਦੁਆਰਾ ਰੱਖਿਆ ਗਿਆ। ਤੇ ਆ ਇੱਧਰ ਬੋਲੀ ਸਾਹਿਬ ਵੀ ਆ ਤੇ ਉਹਦੇ ਨਾਲ ਹੀ ਕੂਆ ਵੀ ਆ, ਜਿੱਥੇ ਕਿ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਦੇ ਭਗਤਾਂ ਦੀ ਹੈਲਪ, ਮਤਲਬ ਭਗਤਾਂ ਦੀ ਮਦਦ ਵਾਸਤੇ ਬਣਾਇਆ। ਫਿਲਹਾਲ ਆਪਾਂ ਰੁਕੇ ਵਿਊ ਪੁਆਇੰਟ ਤੇ ਰਣਜੀਤ ਸਾਗਰ ਡੈਮ ਦੇ। ਇੱਥੋਂ ਦੀ ਵਿਊ ਚੈੱਕ ਕਰ ਸਕਦੇ ਆ। ਤੁਹਾਨੂੰ ਲੱਗਦਾ ਉਹ ਇਹ ਜਗ੍ਹਾ ਆਪਣੇ ਪੰਜਾਬ ਤੋਂ ਬਾਹਰ ਆ, ਪਰ ਇਹ ਜਗ੍ਹਾ ਹੈਗੀ ਆ ਆਪਣੇ ਪੰਜਾਬ ਦੇ ਵਿੱਚ ਹੀ, ਰਣਜੀਤ ਸਾਗਰ ਡੈਮ। ਵਿਊ ਤੁਸੀਂ ਚੈੱਕ ਕਰ ਸਕਦੇ ਆ। ਇਹ ਬਾਈ ਸੁਸਾਈਡ ਪੁਆਇੰਟ ਤੇ ਖੜ ਕੇ ਮੌਤ ਨੂੰ ਚਕਮਾ ਦੇਣ ਦਿਆ।
ਬਾਂਦਰ ਹੀ ਇੱਧਰ ਆਇਆ ਸ਼ਦਾਈ ਹੈ।
ਇਹ ਆ ਜੀ ਸੁਸਾਈਡ ਪੁਆਇੰਟ। ਇੱਥੇ ਸੁਸਾਈਡ ਪੁਆਇੰਟ ਤੇ ਵਿਊ ਪੁਆਇੰਟ ਵੀ ਇਹਨੂੰ ਇੱਥੇ ਹੀ ਕਿਹਾ ਜਾਂਦਾ ਵਾ। ਰਣਜੀਤ ਸਾਗਰ ਡੈਮ ਤੇ ਇੱਥੇ ਸੁਸਾਈਡ ਪੁਆਇੰਟ ਹੈਗਾ ਤੇ ਵਿਊ ਪੁਆਇੰਟ ਆ ਸਾਰਾ ਤੁਸੀਂ ਵੇਖ ਸਕਦੇ। ਉਹ ਅੱਜ ਆਪਾਂ ਟਰੈਵਲ ਕਰਨੇ ਸਕੂਟਰੀ ਤੇ ਆ, ਤੁਸੀਂ ਵੇਖ ਸਕਦੇ ਜੇ ਟਰੈਵਲ ਕਰਨੇ ਆ। ਅੱਗੇ ਇੱਕ ਬਹੁਤ ਅਮਰੀਕਾ ਵਾਲਾ ਪੁਲ ਦਿਖਾਉਣਾ ਤੁਹਾਨੂੰ ਤੇ ਆਹ ਤੁਸੀਂ ਵੇਖ ਸਕਦੇ ਰਣਜੀਤ ਸਾਗਰ ਡੈਮ। ਨਾਲ ਆਪਣੇ ਦੋ ਸਾਥੀ ਆ, ਭੂਆ ਦੀਆਂ ਕੁੜੀਆਂ। ਮੰਕੀ ਭਾਈ ਹੈਲੋ। ਚਲ ਗਿਆ ਯਾਰ ਡਰ ਕੇ, ਲੈ ਕਿੱਥੇ ਚਲ ਗਿਆ ਈ? ਉਹ ਖਲੋ ਗਿਆ, ਵੇਖਣ ਦੇ ਔਖਾ ਔਖਾ। Okay, bye bye. ਇੱਥੇ ਮੌਂਕੀ ਦੇ ਆਮ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਹੁਣ ਅੱਗੇ ਲੰਬਾ ਸਫ਼ਰ ਆ, ਚੱਲਦੇ ਆ ਫਟਾਫਟ ਤੇ ਤੁਹਾਨੂੰ ਅਮਰੀਕਾ ਵਾਲਾ ਪੁੱਲ ਦਿਖਾਉਨੇ ਆ। ਤੇ ਬਾਈ ਜਿਹੜਾ ਉੱਥੇ ਆਪਾਂ ਰੁਕੇ ਆ ਟ੍ਰੇਨ ਲਾ ਕੇ, ਟ੍ਰੇਨ ਪੁਲ ਉੱਤੋਂ ਲੰਘਦੀ ਆ ਤੇ ਉਹ ਤਾਂ ਕਰਕੇ ਖਲੋਤੇ ਆ ਵੀ ਉੱਥੋਂ ਜੇ ਕਿਤੇ ਉੱਤੋਂ ਕੋਈ ਟੋਇਲਟ ਵਗੈਰਾ ਪਿਸ਼ਾਬ ਕੋਈ ਕਰਦਾ, ਤਾਂ ਕਰਕੇ ਖਲੋਤੇ ਨੇ। ਕਈ ਲੰਘੀ ਵੀ ਜਾਂਦੇ ਆ, ਤਾਂ ਉੱਥੇ ਖਲੋਤੇ ਹਾਂ। ਇਹੋ ਜਿਹੇ ਸੁੰਦਰ ਨਜ਼ਾਰੇ ਦੇਖਣਾ ਚਾਹੁੰਦੇ ਹੋ ਤੇ ਪਠਾਨਕੋਟ ਇੱਕ ਵਾਰੀ ਜ਼ਰੂਰ ਆਇਓ। ਇਹੋ ਜਿਹੀਆਂ ਜਗ੍ਹਾ ਯਾਰ ਆਪਣੇ ਪੰਜਾਬ ਵਿੱਚ ਹੈਗੀਆਂ, ਸੱਚੀ ਯਕੀਨ ਨਹੀਂ ਹੁੰਦਾ ਹੋਊਗਾ, ਇੰਨੀਆਂ ਘੈਂਟ ਜਗ੍ਹਾ ਪਹਾੜਾਂ ਵਿੱਚ ਆ ਗਏ ਆ ਤੇ ਹੁਣ ਹਿਮਾਚਲ ਦਾ ਜਾਣਦੇ ਆ। ਵੇਖੋ ਯਾਰ, ਆਹ ਜਿਹੜਾ ਦਿਖਣ ਦਿਆ ਸਾਰਾ ਮਿੰਨੀ ਗੋਆ ਵਾ ਤੇ ਉਹ ਜਿਹੜਾ ਆਪਾਂ ਜਾਣਾ ਅੱਗੇ ਜਾਣਾ ਪੁੱਲ ਅਮਰੀਕਾ ਵਾਲਾ ਦਿਖਾਉਂਦੇ ਤੁਹਾਨੂੰ। ਆਹ ਸਾਰਾ ਮਿੰਨੀ ਗੋਆ ਇੱਧਰ ਤੇ ਦੇਖ ਸਕਦੇ ਆ, ਜਿਹੜਾ ਦਿਖਣ ਦਿਆ ਤੁਹਾਨੂੰ ਮਿੰਨੀ ਗੋਆ, ਰਣਜੀਤ ਸਾਗਰ ਡੈਮ ਸਾਰਾ। ਕਿੰਨਾ ਸੁੰਦਰ ਨਜ਼ਾਰਾ। ਜੇ ਤੁਸੀਂ ਕੁਦਰਤ ਪ੍ਰੇਮੀ ਹੋ, ਸਕੂਨ ਲੈਣਾ ਚਾਹੁੰਦੇ ਹੋ ਤੇ ਇੱਥੇ ਜ਼ਰੂਰ ਆਇਓ ਇੱਕ ਵਾਰੀ।
ਇਹ ਆ ਗਿਆ ਬਈ ਆਪਣਾ ਕੈਲੀਫੋਰਨੀਆ ਵਾਲਾ ਪੁੱਲ। ਇਹ ਕੈਲੀਫੋਰਨੀਆ ਨਹੀਂ, ਆਪਣਾ ਪੰਜਾਬ ਆ। ਫਾਈਨਲੀ ਪਹੁੰਚ ਗਿਆ ਜੀ Atal Setu Bridge. ਆ ਹੈਗਾ ਆਪਣਾ ਪੰਜਾਬ ਵਾਲਾ ਬੰਨਾ, ਉਧਰ ਹੈਗਾ ਜੇ ਐਂਡ ਕੇ ਤੇ ਹਿਮਾਚਲ ਵਾਲਾ। ਤੇ ਆਹ ਰਾਵੀ ਦਰਿਆ ਦੇਖ ਸਕਦੇ ਤੁਸੀਂ। ਉਹ ਜਿਹੀਆਂ ਚੀਜ਼ਾਂ ਕਮਾਲ ਕਮਾਲ ਦੀਆਂ ਆਪਣੇ ਪੰਜਾਬ ਵਿੱਚ ਹੈਗੀਆਂ, ਕਈਆਂ ਨੂੰ ਤੇ ਪਤਾ ਨਹੀਂ ਹੁੰਦਾ, ਆਪਾਂ ਬਾਹਰ ਵੱਲ ਭੱਜੀ ਜਾਂਦੇ ਆ, ਪਰ ਆਪਣੇ ਪੰਜਾਬ 'ਚ ਇੰਨੀਆਂ ਵਧੀਆ ਵਧੀਆ ਜਗ੍ਹਾ ਹੈਗੀਆਂ ਵਾ। ਕਿੰਨਾ ਸੁੰਦਰ ਨਜ਼ਾਰਾ ਯਾਰ। ਆਹ ਬਾਈ ਜਿਹੜਾ ਤੁਸੀਂ ਪੁੱਲ ਦੇਖਣ ਦੇ ਹੋਣਾ, ਇਹਦੀ ਹੂਬਹੂ ਨਕਲ ਮਿਲਦੀ ਹੈ। ਸੱਚ ਦੱਸਿਓ, ਜਿਹੜਾ ਅਮਰੀਕਾ 'ਚ ਪੁੱਲ ਹੈਗਾ ਦਾ ਗੋਲਡਨ ਗੇਟ ਆਫ Bridge ਆ ਜਿਹੜਾ ਸੈਨ ਫਰਾਂਸਿਸਕੋ 'ਚ, ਤੇ ਉਹਦੇ ਨਾਲ ਹੂਬਹੂ ਇਹਦੀ ਨਕਲ ਮਿਲਦੀ ਆ। ਕਮਾਲ ਕਮਾਲ ਦੇ, ਵਾਹ ਵਾਹ ਦੇ ਦੇ ਨਜ਼ਾਰੇ ਇੱਥੋਂ ਪਠਾਨਕੋਟ ਦੇ ਤੁਸੀਂ ਦੇਖ ਸਕਦੇ। ਇੱਥੋਂ ਜਿਹੜੇ ਲੰਘਦੇ ਆਸੇ-ਪਾਸੇ ਸਾਰੇ ਇੱਥੇ ਫੋਟੋਆਂ ਖਿਚਾ ਕੇ ਜਾਂਦੇ ਆ, ਖਲੋਂਦੇ ਆ ਤੇ Bridge ਨੂੰ ਵੇਖ ਕੇ ਜ਼ਰੂਰ ਜਾਂਦੇ ਆ ਸਾਰੇ। ਤੁਸੀਂ ਦੇਖ ਸਕਦੇ ਇੱਥੋਂ ਜਿੰਨੇ ਪਰਯਟਕ ਆ ਇੱਥੋਂ ਜ਼ਰੂਰ ਹੋ ਕੇ ਜਾਂਦੇ ਆ। ਤੇ ਇੱਥੇ ਤਿੰਨ ਰਾਜਾਂ ਨਾਲ ਜੁੜਦੀ ਆ, ਜੰਮੂ ਕਸ਼ਮੀਰ, ਪੰਜਾਬ ਤੇ ਹਿਮਾਚਲ। ਆਹ ਉਹ ਤੁਸੀਂ ਦੇਖ ਸਕਦੇ ਜੇ ਐਂਡ ਕੇ ਦੇ ਪਹਾੜ ਆ। ਪੁੱਲ ਦਾ ਬਣਾਉਣ ਦਾ ਮੇਨ ਕਾਰਨ ਇਹੋ ਹੀ ਆ, ਪੰਜਾਬ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਰਿਸ਼ਤਿਆਂ ਨੂੰ ਵਧੀਆ ਬਣਾਉਣਾ ਤੇ ਸੜਕ ਸੰਪਰਕ ਬਣਾਇਆ। ਤਾਈਓ ਇਹ ਪੁੱਲ ਤਾਂ ਹੀ ਬਣਾਇਆ ਵੀ ਰਿਸ਼ਤੇ ਮਜ਼ਬੂਤ ਰਹਿਣ, ਵਧੀਆ ਰਹਿਣ, ਆਪਸੀ ਸੰਪਰਕ ਬਣਿਆ ਰਵੇ ਵਧੀਆ, ਤਾਂ ਕਰਕੇ ਪੁੱਲ ਦਾ ਨਿਰਮਾਣ ਕੀਤਾ ਗਿਆ। ਇਹ ਆਪਾਂ ਬਾਰਡਰ ਤੇ ਆ ਗਏ, ਪੰਜਾਬ ਤੇ ਜੇ ਐਂਡ ਕੇ ਦੇ ਬਾਰਡਰ 'ਚ। ਅੱਧਾ ਰਾਵੀ ਜਿਹੜਾ ਹੈਗਾ ਜੇ ਐਂਡ ਕੇ ਨੂੰ ਜਾਂਦਾ ਤੇ ਅੱਧਾ ਰਾਵੀ ਪੰਜਾਬ ਨੂੰ ਵੰਡਦਾ, ਮਤਲਬ ਅੱਧਾ ਅੱਧਾ ਦੋਵਾਂ ਦਾ ਵੰਡਦਾ ਦਰਿਆ। ਤੇ ਆਪਾਂ ਹੁਣ ਆਪਾਂ ਜੇ ਐਂਡ ਕੇ 'ਚ ਐਂਟਰ ਹੋਣੇ ਆ। ਇੱਧਰ ਆ ਕੇ ਆਪਣਾ ਜੇ ਐਂਡ ਕੇ ਜਾਣਦੇ ਆ, ਇੱਧਰ ਆ ਜਾਂਦਾ ਪੰਜਾਬ। ਹੁਣ ਜੇ ਐਂਡ ਕੇ 'ਚ ਐਂਟਰ ਹੋ ਗਏ ਆ। ਤੇ ਆ ਵੇਖੋ ਯਾਰ, ਆਪਾਂ ਇਹੋ ਜਿਹੀਆਂ ਚੀਜ਼ਾਂ ਇਗਨੋਰ ਕਰਦੇ ਆ। ਤੇ ਉਹ ਹੈਗਾ ਜੇ ਐਂਡ ਕੇ ਦੀ ਪਹਾੜੀ, ਹਿਮਾਚਲ ਵੀ ਇੱਧਰ ਹੀ ਪੈ ਜਾਂਦਾ ਵਾ, ਉਹ ਹਿਮਾਚਲ ਦੀਆਂ ਪਹਾੜੀਆਂ। ਬਾਈ ਜਦੋਂ ਆ ਟਰੱਕ ਇੱਥੋਂ ਲੰਘਦੇ ਆ ਨਾ, ਜਾਂ ਕੋਈ ਵੱਡੀ ਗੱਡੀ ਕੋਈ ਵੀ ਲੰਘਦੀ ਆ, ਆਹ ਦੇਖੋ ਜਿੱਦਾਂ ਜਾਂ ਦੀ, ਤਾਂ ਪੁੱਲ ਜਮਾ ਹਿਲਦਾ ਵਾ ਜੀ। ਉਹ ਐਂ ਡਰ ਲੱਗਦਾ ਜਦੋਂ ਟਰੱਕ ਟਰੁੱਕ ਲੰਘਦਾ ਵਾ, ਹਿਲਦਾ Bridge ਪੂਰਾ। ਇੱਥੇ ਤੁਸੀਂ ਬੋਟਿੰਗ ਵੀ ਕਰ ਸਕਦੇ ਆ। ਫਿਲਹਾਲ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਚਾਲੂ ਕੀਤੀ ਬੋਟਿੰਗ। ਬੋਟਿੰਗ ਲੱਗਿਆ ਤੇ ਥੱਲੇ ਵੇਖਣ ਦਾ ਯਾਰ ਡਰ ਹੀ ਲੱਗਦਾ। Atal Setu Bridge ਦੀ ਗੱਲ ਕਰੀਏ ਤੇ ਹਵਾ ਵਿੱਚ ਝੂਲਣ ਵਾਲਾ ਇਹ Bridge ਹੈਗਾ ਵਾ। ਸਿਰਫ ਇਹਨੂੰ ਦੋ ਬੰਨੇ ਸਪੋਰਟ ਆ, ਇੱਕ ਇੱਧਰੋਂ ਤੇ ਇੱਕ ਇੱਧਰੋਂ, ਬਾਕੀ ਸਾਰਾ ਤੁਸੀਂ ਵੇਖ ਸਕਦੇ ਹਵਾ ਵਿੱਚ ਝੂਲਣ ਦਿਆ ਵਾ। ਤੇ ਜਦੋਂ ਕੋਈ ਟਰੱਕ ਟਰੁੱਕ ਲੰਘਦਾ ਯਾਰ, ਉਦੋਂ ਤੇ Bridge ਪੂਰਾ ਹਿਲਦਾ ਵਾ, ਡਾਵਾਂ ਡੋਲ ਕਰਦਾ ਵਾ। ਇਹ ਪੁਲ ਉੱਤਰੀ ਭਾਰਤੀ ਕਿਸਮ ਦਾ ਪਹਿਲਾ ਤੇ ਦੇਸ਼ ਦਾ ਚੌਥਾ ਪੁਲ ਹੈਗਾ। ਇਸ ਤੋਂ ਇਲਾਵਾ ਵੀ ਤਿੰਨ ਪੁਲ ਹੈਗੇ ਨੇ, ਜਿਹੜਾ ਕਿ ਮੁੰਬਈ, ਕੋਲਕਾਤਾ ਤੇ ਇਲਾਹਾਬਾਦ ਵਿੱਚ ਵੀ ਤਿੰਨ ਪੁਲ ਇੱਦਾਂ ਦੇ ਸੇਮ ਟੂ ਸੇਮ ਹੈਗੇ ਨੇ।